ਮਰਹੂਮ ਦਿਲਰੋਜ਼ ਨੂੰ ਪਰਿਵਾਰ ਦੀ ਸ਼ਰਧਾਂਜਲੀ, ਜਿੱਥੇ ਦਫ.ਨਾਈ ਬੱਚੀ ਉੱਥੇ ਸ਼ਰਧਾ ਦੇ ਫੁੱਲ ਭੇਂਟ ਕੀਤੇ ਗਏ। ਨਮ ਅੱਖਾਂ ਦੇ ਨਾਲ ਪਰਿਵਾਰ ਨੇ ਸ਼ਰਧਾਂਜਲੀ ਭੇਂਟ ਕੀਤੀ ਗਈ। 28 ਨਵੰਬਰ 2021 ਨੂੰ ਜਿੱਥੇ ਬੱਚੀ ਦਾ ਕਤਲ ਹੋਇਆ ਸੀ, ਗੁਆਂਢਣ ਦੇ ਵੱਲੋਂ, ਕਾਤਲ ਗੁਆਂਢਣ ਦੇ ਵੱਲੋਂ ਬੱਚੀ ਨੂੰ ਧਰਤੀ 'ਚ ਦਫਨਾ ਦਿੱਤਾ ਗਿਆ। ਤਾਂ ਲੁਧਿਆਣਾ ਕੋਰਟ ਨੇ ਕੱਲ੍ਹ ਹੀ ਫਾਂਸੀ ਦੀ ਸਜ਼ਾ ਸੁਣਾਈ, ਕਾਤਲ ਨੀਲਮ ਲਈ ਸਜ਼ਾਏ ਮੌਤ ਦਾ ਐਲਾਨ ਕੀਤਾ। ਉਸ ਤੋਂ ਬਾਅਦ ਮਾਪਿਆਂ ਨੇ ਵੀ ਜੋ ਇੱਕ ਰੂਹ ਨੂੰ ਸਕੂਨ ਮਹਿਸੂਸ ਕੀਤਾ। ਦਿਲਰੋਜ਼ ਦੀ ਮਾਤਾ, ਜਿਨ੍ਹਾਂ ਦੇ ਹੰਝੂ ਰੋਕਿਆ ਨਹੀਂ ਰੁਕਦੇ, ਜਦੋਂ ਇਹ ਫੈਸਲਾ ਸੁਣਾਇਆ ਜਾ ਰਿਹਾ ਸੀ ਉਸ ਮੌਕੇ ਵੀ ਉਹਨਾਂ ਵੱਲੋਂ ਭਾਵੁਕ ਹੁੰਦਿਆਂ ਕਿਹਾ ਗਿਆ ਕਿ ਅੱਜ ਇਨਸਾਫ ਮਿਲਿਆ। ਸੋ ਇਹ ਦੇਖ ਪਾ ਰਹੇ ਹੋ, ਜਿੱਥੇ ਮਾਸੂਮ ਨੂੰ ਦਫਨਾਇਆ ਗਿਆ ਸੀ ਉਸੇ ਥਾਂ ਮਾਪਿਆਂ ਦੇ ਵੱਲੋਂ ਸ਼ਰਧਾ ਦੇ ਫੁੱਲ ਭੇਂਟ ਕੀਤੇ ਗਏ ਨੇ। ਉਸ ਮਾਸੂਮ ਨੂੰ ਯਾਦ ਕੀਤਾ ਗਿਆ ਜੋ ਇਸ ਦੁਨੀਆ 'ਚ ਨਹੀਂ ਹੈ। ਮਾਪਿਆਂ ਨੇ ਬੜੇ ਸੁਪਨੇ ਉਸ ਨੂੰ ਲੈ ਕੇ ਦੇਖੇ ਸੀ, ਪਰ ਅਖੀਰੀ ਹੁਣ ਉਹਨਾਂ ਨੂੰ ਜਦੋਂ ਇਨਸਾਫ ਮਿਲਿਆ, ਉਸ ਦੀ ਕਾਤਲ ਨੂੰ, ਉਸ ਕਾਤਲ ਗੁਆਂਢਣ ਨੂੰ ਸਜ਼ਾਏ ਮੌਤ ਦਿੱਤੀ ਗਈ ਹੈ। ਸੋ ਹੁਣ ਮਾਪਿਆਂ ਦੇ ਅੱਖਾਂ 'ਚ ਹੰਝੂ ਨੇ, ਪਰ ਕਿਤੇ ਨਾ ਕਿਤੇ ਇਹ ਰਾਹਤ ਦੇ ਵੀ ਹੰਝੂ ਨੇ ਕਿ ਅਖੀਰੀ ਲੰਬੀ ਜਦੋਜਹਿਦ ਦੇ ਬਾਅਦ ਇਨਸਾਫ ਮਿਲਿਆ। ਸੋ ਵਿਰਲਾਪ ਕਰਦੀ ਇਹ ਮਾਂ, ਸਮਝ ਸਕਦੇ ਹਾਂ ਕਿ ਬੜੀ ਦੁੱਖ ਦੀ ਘੜੀ ਮਾਪਿਆਂ ਲਈ, ਔਰ ਇਹ ਪਲ ਸੌਖੇ ਨਹੀਂ। ਛੋਟੀ ਮਾਸੂਮ ਦਾ ਚਿਹਰਾ ਦੇਖ ਕੇ ਹੀ ਹਰ ਕੋਈ ਇਹ ਕੰਬ ਉੱਠਦਾ ਹੈ ਕਿ ਇੰਨੀ ਪਿਆਰੀ ਬੱਚੀ ਨੂੰ ਵੀ ਕੋਈ ਮਾਰ ਸਕਦਾ।
ਬਿਲਕੁਲ ਪੂਰੇ ਵਰਲਡ ਦੀਆਂ ਫਾਂਸੀ ਦੀ ਮੰਗ ਸੀਗੀ, ਦੁਆਵਾਂ ਸੀਗੀਆਂ ਤੇ ਉਹ ਮੰਗ ਪੂਰੀ ਹੋਈ ਆ। ਬਿਲਕੁਲ ਇੱਥੇ ਖੜ੍ਹ ਕੇ ਲੱਤਾਂ ਸਰੀਰ ਦਾ ਬੋਝ ਨਹੀਂ ਝੱਲਦੀਆਂ ਇਸ ਜਗ੍ਹਾ ਤੇ ਖੜ੍ਹ ਕੇ। ਬਿਲਕੁਲ 2.5 ਸਾਲ ਦਾ ਸੰਘਰਸ਼ ਵਿੱਚ ਇੱਕ ਇੱਕ ਦਿਮਾਗ 'ਚ ਭੁਲੇਖਾ ਸੀ ਕਿ ਉਹਨੂੰ ਸਜ਼ਾ ਦਵਾ ਕੇ ਸ਼ਾਇਦ ਮੈਂ ਆਪਣੇ ਬੱਚੇ ਨੂੰ ਵਾਪਸ ਪਾ ਲੂੰਗੀ, ਪਰ ਨਹੀਂ, ਮੈਂ ਫਿਰ ਵੀ ਅਜੇ ਖਾਲੀ ਹੱਥ ਹਾਂ। ਕੋਈ ਦਿਲਰੋਜ਼ ਚਾਹੀਦੀ ਹੈ ਮੈਨੂੰ, ਬਾਬਾ ਜੀ ਅੱਗੇ ਅਰਦਾਸ ਆ।
ਜੀ ਵੀਰੇ, ਸਾਰੀਆਂ ਸੰਗਤ ਦੀਆਂ ਅਰਦਾਸਾਂ ਸੀ, ਉਹਨੂੰ ਕਾਤਲ ਨੂੰ ਫਾਂਸੀ ਦੀ ਸਜ਼ਾ ਹੋਵੇ। ਸੰਗਤ ਦੀਆਂ ਅਰਦਾਸਾਂ ਤੇ ਬੂਰ ਪਿਆ। ਜੱਜ ਸਾਹਿਬ ਦਾ ਕੋਟਨ ਕੋਟ ਧੰਨਵਾਦ ਉਸ ਪਰਮਾਤਮਾ ਦਾ, ਜਿਨ੍ਹਾਂ ਨੇ ਇੰਨੀ ਲੜਾਈ ਲੜ ਕੇ ਸੱਚ ਦੀ ਜਿੱਤ ਹੋਈ ਹੈ ਜੀ।
ਪਹਿਲਾਂ ਤਾਂ ਮੈਂ ਪਰਮਾਤਮਾ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਆਪ ਕਿਰਪਾ ਰੂਪੀ ਸਿਰ ਤੇ ਹੱਥ ਰੱਖ ਕੇ ਜੱਜ ਸਾਹਿਬ ਦੇ ਇਹਨਾਂ ਨੇ ਫੈਸਲਾ ਇਹ ਵਧੀਆ ਪਵਾਇਆ ਜੀ। ਦੂਜੇ ਨੰਬਰ ਤੇ ਮੈਂ ਜੱਜ ਸਾਹਿਬ ਦਾ, ਕੋਰਟ ਦਾ ਤਹਿ ਦਿਲੋਂ ਧੰਨਵਾਦ ਕਰਦਾ। ਇਹ ਜਿਹੜੇ ਜੱਜ ਹੁੰਦੇ ਆ ਨਾ, ਇਹ ਪਵਿੱਤਰ ਰੂਹਾਂ ਜੀ। ਇਹਨਾਂ ਨੂੰ ਤਾਂ ਸੁਪਰੀਮ ਕੋਰਟ ਦੇ ਦਿੱਲੀ ਜੱਜ ਚਾਹੀਦੇ ਆ ਇਹ, ਕਿਉਂ ਪੂਰਾ ਇਨਸਾਫ ਦਿੱਤਾ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕੀਤਾ।
ਕਹਿੰਦੇ ਨੇ ਸੱਤ ਘਰ ਤਾਂ ਡੈਣ ਵੀ ਛੱਡ ਦਿੰਦੀ ਹੈ, ਪਰ ਇਸ ਗੁਆਂਢਣ ਨੇ ਇੱਕ ਘਰ ਵੀ ਨਹੀਂ ਛੱਡਿਆ। ਨਾਲ ਦੇ ਘਰ ਦੇ ਵਿੱਚ ਕਿਸ ਤਰ੍ਹਾਂ ਦੇ ਨਾਲ ਇਸ ਬੱਚੀ ਨੂੰ ਚਾਕਲੇਟ ਦੇ ਬਹਾਨੇ ਇਹ ਲੈ ਕੇ ਗਈ, ਫਿਰ ਇਸਨੇ ਇਸ ਨੂੰ ਮੌਤ ਦੇ ਘਾਟ ਉਤਾਰ ਕੇ ਦਫਨਾ ਦਿੱਤਾ। ਸੋ ਟੋਆ ਪੁੱਟ ਕੇ ਬੱਚੀ ਨੂੰ ਦਫਨਾਇਆ ਗਿਆ। ਸਿਰਫ ਮਾਮੂਲੀ ਰੰਜਿਸ਼ ਦੇ ਚਲਦੇ ਇਸਨੇ ਅਜਿਹਾ ਕੀਤਾ, ਪਰ ਇੱਕ ਮਾਸੂਮ ਨੂੰ ਇਸ ਤਰ੍ਹਾਂ ਕੋਈ ਕਿਸ ਤਰ੍ਹਾਂ ਮਾਰ ਸਕਦਾ ਹੈ? ਸੋ ਇਹ ਵਾਕਈ ਹੀ ਚਿੰਤਾਜਨਕ ਹੈ।